ਇਹ ਪੰਜ ਸੌ ਪਝੱਤਰ ਬਾਈ, ਇੱਕੀ ਮਾਡਲ ਟਰੈਕਟਰ ਹੈਗਾ।
ਠੀਕ ਹੈ ਜੀ।
ਟਾਇਰ ਟੂਰ ਨਾਲ ਦੇ ਸਾਰਾ ਕੁਛ।
ਠੀਕ ਹੈ ਜੀ।
ਸਾਢੇ ਕੁ ਸੱਤ ਸੌ ਅੱਠ ਸੌ ਘੰਟੇ ਚੱਲੇ ਸਾਰਾ। ਇਹ ਬਾਈ ਸਤਾਨਵੇਂ ਮਾਡਲ ਟਰੈਕਟਰ ਹੈ।
ਠੀਕ ਹੈ ਜੀ।
ਪੰਪ ਬਾਹਰ ਹੈ, ਕੱਢਿਆ ਹੋਇਆ ਹੈਗਾ ਰੀਜਨਲ।
ਠੀਕ ਹੈ ਜੀ। ਠੀਕ ਹੈ ਜੀ।
ਉਹ ਐ ਨਹੀਂ ਗਾ ਵੀ ਉਹ ਹੈਗਾ।
ਠੀਕ ਹੈ ਜੀ।
ਛੇ ਝਿਰੀ ਆ, ਮਗਰਾੜ ਨਵੇਂ ਲੱਗੇ ਟਰੈਕਟਰ, ਚਾਰੇ ਟਾਇਰ ਨਵੇਂ ਵੀਰੇ, ਪੰਜ ਮਾਡਲ ਟਰੈਕਟਰ ਆ, ਬਿਨਾਂ ਪਾਵਰ ਤੋਂ, ਸੈਂਟਰ ਗੇਅਰ ਆ।
ਠੀਕ ਹੈ ਜੀ। ਲਓ ਵੀ ਮਿੱਤਰੋ, barnala tractor mandi ਤੇ ਪਹੁੰਚਿਆ, ਸਾਡੇ ਨਾਲ ਵੀਰ ਜੁੜੇ ਬਲਵੰਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਚੜ੍ਹਦੀ ਕਲਾ।
ਹੋਰ ਠੀਕ ਹੈ ਬਾਈ? ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਬਾਈ ਅੱਜ ਲੈ ਕੇ ਆਏ ਤਿੰਨ।
ਤਿੰਨ।
ਹਾਂਜੀ।
ਤੇ ਕਿਵੇਂ ਨੇ ਕੰਡੀਸ਼ਨਾਂ ਦੇ?
ਕੰਡੀਸ਼ਨ ਪੂਰੀ ਚੰਗੀ ਰੇਟ ਆ ਵੀਰੇ ਸਾਰੇ।
ਚੰਗੇ ਨੇ?
ਹਾਂਜੀ, ਸਾਰੇ ਓਕੇ ਵੀਰੇ, ਜਮਾ ਓਕੇ।
ਕਾਪੀ ਕਾਗਜ਼ਾਂ ਦੀ ਓਕੇ? ਪੰਜਾਬ ਨੰਬਰ ਨੇ?
ਪੰਜਾਬ ਨੰਬਰ ਆ।
ਠੀਕ ਹੈ। ਤੇ ਆਪਾਂ ਮਹਿੰਦਰਾ ਤੋਂ ਸਟਾਰਟ ਕਰਦੇ ਆਂ ਪੰਜ ਸੌ ਪਚੱਤਰ ਤੋਂ, ਇਹਦੇ ਬਾਰੇ ਦੱਸ ਬਾਈ।
ਹਾਂਜੀ। ਇਹ ਪੰਜ ਸੌ ਪਝੱਤਰ ਬਾਈ, ਇੱਕੀ ਮਾਡਲ ਟਰੈਕਟਰ ਹੈਗਾ।
ਠੀਕ ਹੈ ਜੀ।
ਟਾਇਰ ਟੂਰ ਨਾਲ ਦੇ ਸਾਰਾ ਕੁਛ।
ਠੀਕ ਹੈ ਜੀ।
ਸਾਢੇ ਕੁ ਸੱਤ ਸੌ ਅੱਠ ਸੌ ਘੰਟੇ ਚੱਲੇ ਸਾਰਾ।
ਸਾਢੇ ਸੱਤ ਅੱਠ ਸੌ ਘੰਟਾ। ਠੀਕ
ਹਾਂ, ਲੋਨ ਲਾਨ ਕਲੀਅਰ ਆ, ਛਤਰੀ ਦੇ ਨਾਲ ਲੱਗੀ ਹੈਗੀ ਹੈਗੀ ਘਰੇ ਪਈ ਹੈਗੀ।
ਠੀਕ ਹੈ ਜੀ।
ਠੀਕ ਹੈ ਜੀ।
ਲੋਨ ਕਲੀਅਰ ਹੈ?
ਲੋਨ ਕਲੀਅਰ ਹੈ ਸਾਰਾ, ਮੌਕੇ ਤੇ ਸਾਰਾ ਕਾਗਜ਼ ਪੱਤਰ ਹਾਜ਼ਰ ਨੇ।
ਠੀਕ ਹੈ ਜੀ। ਠੀਕ ਹੈ, ਖੁੱਲੇ ਪਲੇਟਫਾਰਮ 'ਚ ਆ ਗਿਆ, ਸਾਰਾ ਰੇਜ ਨਾਲ ਹੈ।
ਹਾਂ, ਸਾਰਾ ਰੀਜਨਲ ਟਰੈਕਟਰ ਆ। ਹਾਂਜੀ ਹਾਂ।
ਤੇ ਇੰਜਨ ਗੇਅਰ ਦਾ?
ਬਾਈ ਓਕੇ, ਜਮਾ ਨਵਾਂ ਟਰੈਕਟਰ ਹੈਗਾ ਸਾਰੇ।
ਜਮਾ ਨਵਾਂ ਟਰੈਕਟਰ ਹੈ, ਓਕੇ ਹੈ।
ਹਾਂਜੀ ਹਾਂ, ਹਾਂਜੀ ਹਾਂ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਤੇ ਮਾਡਲ ਕਿੰਨੇ ਆ ਗਿਆ?
ਮਾਡਲ ਇੱਕੀ ਵੀਰੇ।
ਇੱਕੀ। ਇੱਕੀ ਮਾਡਲ ਦਾ ਰੇਟ?
ਰੇਟ ਭਾਜੀ ਹੈਗਾ ਸਾਢੇ ਪੰਜ ਲੱਖ ਰੁਪਈਆ।
ਸਾਢੇ ਪੰਜ ਲੱਖ ਡਿਮਾਂਡ ਹੈ, ਬਾਕੀ ਮੌਕੇ ਤੇ
ਹਾਂਜੀ। ਪੰਜ ਲੱਖ ਤੀਹ ਹਜ਼ਾਰ ਰੇਟ ਦੇ ਦਾਂਗੇ ਵੀਰੇ।
ਪੰਜ ਲੱਖ ਤੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਅੱਠ ਸੌ ਪਚਵੰਜਾ ਆ ਗਿਆ ਬਾਈ, ਇਹਦੇ ਬਾਰੇ ਦੱਸੀ ਕਰਾ।
ਸ਼ਰ ਇਹ ਬਾਈ ਸਤਾਨਵੇਂ ਮਾਡਲ ਟਰੈਕਟਰ ਆ।
ਠੀਕ ਹੈ ਜੀ।
ਪੰਪ ਬਾਹਰ ਹੈ, ਕੱਢਿਆ ਹੋਇਆ ਹੈਗਾ ਰੀਜਨਲ।
ਠੀਕ ਹੈ ਜੀ। ਠੀਕ ਹੈ ਜੀ।
ਉਹ ਐ ਨਹੀਂ ਗਾ ਵੀ ਉਹ ਹੈਗਾ।
ਠੀਕ ਹੈ ਜੀ।
ਛੇ ਝਿਰੀ ਆ, ਮਗਰਾੜ ਨਵੇਂ ਲੱਗੇ ਟਰੈਕਟਰ ਦੇ।
ਠੀਕ ਹੈ ਜੀ। ਮਗਰਾਟ ਨਵੇਂ ਲੱਗੇ ਹੋਏ ਨੇ,
ਅੱਸੀ ਤੋਂ ਪਚਾਸੀ ਪੈਸੇ ਟਾਇਰ ਟਰੈਕਟਰ ਦੇ।
ਅੱਸੀ ਤੋਂ ਪਚਾਸੀ ਪੈਸੇ ਟਾਇਰ ਪਏ ਨੇ ਬਾਈ।
ਹਾਂ, ਚਾਰ ਟਾਇਰ ਗੁੱਡੀਅਰ ਦੇ ਨੇ।
ਠੀਕ ਹੈ ਜੀ।
ਤੇ ਛੇ ਝਿਰੀ, ਬਾਹਰ ਪੰਪ, ਤੇ ਸਾਰਾ ਰੀਜਨਲ ਟਰੈਕਟਰ ਆ, ਵਧੀਆ ਟਰੈਕਟਰ।
ਠੀਕ ਹੈ ਜੀ।
ਇੰਜਨ ਗੇਅਰ ਦਾ ਕੋਈ ਆਵਾਜ਼ ਨਹੀਂ ਹੈਗੀ ਟਰੈਕਟਰ ਦੀ, ਪੂਰਾ ਓਕੇ ਟਰੈਕਟਰ ਆ ਵੀਰੇ।
ਇੰਜਨ ਗੇਅਰ ਦਾ ਓਕੇ ਹੈ? ਇੰਜਨ ਗੇਅਰ ਦਾ ਓਕੇ ਹੈ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ।
ਰੰਗ ਪੇਂਟ ਦਾ?
ਰੰਗ ਬੇਟ ਬਾਈ ਲਾਲ ਪੱਲੇ ਆ, ਇਕੱਲੇ ਇਕੱਲੇ ਹੋਏ ਨੇ ਮਾੜੇ ਮਾੜੇ, ਹਲਕੀ ਭੂਰ ਜੀ ਵੱਜੀ ਇਹਨਾਂ ਤੇ ਤੇ ਆਹ ਆਹ ਸਾਈਡ ਵਾਲੇ ਹੋ ਗਏ ਪੱਲੇ।
ਠੀਕ ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਆਹ ਰੀਜਨਲ ਬੜਾ ਮਾੜਾ ਮੋਟਾ ਜਿੰਨੇ ਨਿੱਕ ਦਾ ਹੁੰਦਾ ਹੀ ਹੈ ਵੀਰੇ।
ਹਾਂਜੀ, ਠੀਕ ਹੈ,
ਮਰਾੜ ਜਮਾ ਈ ਵਾਲੇ ਰੀਜਨਲ ਲੱਗੇ ਹੋਏ ਨੇ।
ਠੀਕ ਹੈ ਜੀ।
ਹਾਂਜੀ।
ਤੇ ਟਾਇਰ ਕਿੰਨੇ ਕੁ ਪੈਸੇ ਪਏ ਹੋਣੇ?
ਟਾਇਰ ਚਾਰ ਹੈਗੇ, ਅੱਸੀ ਪਚਾਸੀ ਪੈਸੇ ਟਾਇਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਮਾਡਲ ਇਹ?
ਮਾਡਲ ਹੈਗਾ ਬਾਈ ਸਤਾਨਵੇਂ, ਪੰਜਾਬ ਨੰਬਰ ਹੈ।
ਸਤਾਨਵੇਂ ਮਾਡਲ ਦਾ ਰੇਟ? ਹਾਂਜੀ।
ਡਿਮਾਂਡ ਦਾ ਬਾਈ ਦੋ ਲੱਖ ਦਸ ਹਜ਼ਾਰ ਰੁਪਈਆ ਜੀ।
ਮੌਕੇ ਤੇ
ਇੱਕ ਲੱਖ ਨੱਬੇ ਹਜ਼ਾਰ ਰੇਟ ਦੇ ਦਾਂਗੇ ਵੀਰੇ।
ਇੱਕ ਲੱਖ ਨੱਬੇ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ ਹਾਲੈਂਡ ਸੱਤੀ ਤੀਹ, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਇਹ ਚਾਰੇ ਟਾਇਰ ਨਵੇਂ ਵੀਰੇ, ਪੰਜ ਮਾਡਲ ਟਰੈਕਟਰ ਆ, ਬਿਨਾਂ ਪਾਵਰ ਤੋਂ, ਸੈਂਟਰ ਗੇਅਰ ਆ।
ਠੀਕ ਹੈ ਜੀ।
ਹਾਂਜੀ।
ਤੇ ਪਚਵੰਜਾ ਐਚ ਪੀ ਵਾਲਾ, ਐਕਸ ਟੀ।
ਪਚਵੰਜਾ ਐਚ ਪੀ ਵਾਲਾ ਪਲੱਸ, ਹਾਂ, ਐਕਸ ਟੀ। ਹਾਂਜੀ, ਸਾਰਾ ਓਰੀਜਨਲ ਟਰੈਕਟਰ, ਨਵਾਂ ਟਰੈਕਟਰ, ਕੋਈ ਆਵਾਜ਼ ਨਹੀਂ ਟਰੈਕਟਰ ਦੀ ਮਗਰੋਂ।
ਤੇ ਠੀਕ ਹੈ ਜੀ।
ਮਗਰਾੜ ਮੂੜ ਡੈਕ ਡੁੱਕ ਸਾਰਾ ਕੁਝ ਲੱਗਿਆ ਨਾਲ
ਠੀਕ ਹੈ ਜੀ, ਕਨੋਪੀ ਵਗੈਰਾ ਆਹ ਡੈਕ ਸਾਊਂਡ ਸਿਸਟਮ ਵਿੱਚ ਹੀ ਜਾਊ ਬਾਈ।
ਵਿੱਚ ਹੀ ਸਾਰਾ ਕੁਝ।
ਸੈਂਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ।
ਤੇ ਮਾਡਲ ਇਹ?
ਮਾਡਲ ਵੀਰੇ ਦੋ ਹਜ਼ਾਰ ਪੰਜ।
ਪੰਜ ਪੰਜ ਮਾਡਲ ਦਾ ਰੇਟ?
ਰੇਟ ਬਾਈ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ।
ਤੇ ਮੌਕੇ ਦਾ?
ਇਹ ਟਰੈਕਟਰ ਦੇ ਦਾਂਗੇ ਸਾਢੇ ਤਿੰਨ ਲੱਖ ਰੁਪਏ ਦਾ ਜੀ।
ਸਾਢੇ ਤਿੰਨ ਲੱਖ ਦਾ।
ਹਾਂਜੀ, ਬਾਹ ਕੇ ਤਸੱਲੀ ਕਰਕੇ ਜਮਾਂ, ਕੋਈ ਆਵਾਜ਼ ਹੋਵੇ ਟਰੈਕਟਰ ਦੀ, ਆਪਾਂ ਅਗਲਾ ਖਰਚਾ ਵੀ ਵਾਪਸ ਦੇ ਦਾਂਗੇ।
ਸਾਢੇ ਹਾਂ,
ਕੋਈ ਆਵਾਜ਼ ਹੋਵੇ ਟਰੈਕਟਰ ਦੀ ਕਿਸੇ ਪਾਸੇ ਵੀ, ਇੰਜਨ ਗੇਅਰ ਕਿਤੇ।
ਠੀਕ ਹੈ, ਖਰਚਾ ਵੀ ਵਾਪਸ ਕਰ ਦਿਓ।
ਹਾਂ।
ਠੀਕ ਹੈ ਜੀ।
ਪੰਜਾਬ ਨੰਬਰ ਹੈ, ਚਿੱਪ ਵਾਲੀ ਕਾਪੀ ਹੈ।
ਪੰਜਾਬ ਨੰਬਰ ਹੈ, ਚਿੱਪ ਵਾਲੀ ਕਾਪੀ ਹੈ।
ਹਾਂਜੀ।
ਠੀਕ ਹੈ ਜੀ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਫਿਰ।
ਬਸ।
ਹੋਰ ਟਰੈਕਟਰ ਵੀ ਹੁੰਦੇ ਆ ਬਾਈ?
ਹਾਂ ਬਾਈ, ਟਰੈਕਟਰ ਹੈਗੇ ਘਰੇ ਖੜੇ ਨੇ।
ਕਿਹੜੇ ਕਿਹੜੇ ਨੇ?
ਇੱਕ ਆਪਣਾ ਪੰਤਾਲੀ ਗਿਆਰਾਂ ਖੜਾ ਵੀਰੇ, ਨੜਿਨਵੇਂ ਮਾਡਲ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਸੱਠ ਸੋਨਾਲੀਕਾ ਪੰਜ ਮਾਡਲ ਟਰੈਕਟਰ ਹੈ, ਪਾਵਰ ਸਟੀਅਰਿੰਗ ਰੀਜਨਲ ਕੰਪਨੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਸੋਨਾਲੀਕਾ ਪੈਂਤੀ ਆ, ਉਹ ਮਾੜਾ ਮੋਟਾ ਕੰਮ ਕੁੰਮ ਹੀ ਕਰਾਉਣ ਵਾਲੇ ਨੇ, ਲਾਏ ਵੇ ਨੇ ਟਰੈਕਟਰ ਕੰਮ ਤੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਇਹ ਆਪਣੇ ਜੀ ਪਿੰਡ ਖੁੱਡੀ ਕਲਾਂ ਜੀ, ਹਾਂ, ਤੇ ਰੇਲਵੇ ਫਾਟਕ ਦੇ ਜਮਾਂ ਨਾਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਲਵੰਤ ਸਿੰਘ ਮੇਰਾ ਨਾਮ, ਜੰਡੂ ਕੋਠੇ ਵੱਜਦੇ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਜੀ?
ਅਠਾਨਵੇਂ ਇੱਕ ਸੌ ਬਿਆਲੀ ਬਿਆਲੀ ਅੱਠ ਸੌ ਇੱਕੀ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਓਕੇ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਹਾਂ ਜੀ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।